ਅਗਰ ਤੁਹਾਡਾ ਵੀ ਹੈ ਸਟੇਟ ਬੈਂਕ ਆਫ ਇੰਡੀਆ ਵਿੱਚ ਖਾਤਾ ਤਾਂ ਹੋ ਜਾਓ ਸਾਵਧਾਨ। ਫਰੋਡਾਂ ਨੇ ਲੱਭ ਲਿਆ ਨਵਾਂ ਤਰੀਕਾ, ਲੋਕਾਂ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ। ਤਾਂ ਅਗਰ ਤੁਹਾਡਾ ਵੀ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਖਾਤਾ ਹੈ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਆਨਲਾਈਨ ਧੋਖਾਧੜੀ ਦੇ ਵੱਖੋ ਵੱਖ ਸਾਧਨ ਨੇ ਜਿਹੜੇ ਉਹ ਸਾਈਬਰ ਠੱਗਾਂ ਦੇ ਵੱਲੋਂ ਕੱਢੇ ਜਾ ਰਹੇ ਨੇ। ਤਾਂ ਅਜਿਹੀ ਹੀ ਇੱਕ ਅਹਿਮ ਜਾਣਕਾਰੀ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਆ, ਜਿਸ ਦਾ ਤੁਹਾਨੂੰ ਬਹੁਤ ਫਾਇਦਾ ਹੋ ਸਕਦਾ ਏ। ਤਾਂ ਲੱਖਾਂ ਲੋਕ ਨੇ ਜਿਹੜੇ ਉਹ ਵੱਖ-ਵੱਖ ਬੈਂਕਾਂ ਦੇ ਉਪਭੋਗਤਾ ਨੇ ਅਤੇ ਅਕਸਰ ਹੀ ਉਹ ਸਾਈਬਰ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਹੁਣ ਸਟੇਟ ਬੈਂਕ ਆਫ ਇੰਡੀਆ ਨੇ ਇਸ ਖਤਰੇ ਤੋਂ ਬਚਣ ਦੇ ਲਈ ਇੱਕ ਮਹੱਤਵਪੂਰਨ ਚੇਤਾਵਨੀ ਜਾਰੀ ਕੀਤੀ ਹੈ। ਬੈਂਕ ਦੁਆਰਾ ਭੇਜੇ ਗਏ ਇੱਕ ਨਵੇਂ ਟੈਕਸਟ ਸੰਦੇਸ਼ ਨੇ ਗਾਹਕਾਂ ਨੂੰ ਧੋਖਾਧੜੀ ਕਰਨ ਵਾਲਿਆਂ ਦੀ ਨਵੀਂ ਟੈਕਨੋਲੋਜੀ ਤੋਂ ਸੁਚੇਤ ਕੀਤਾ ਹੈ। ਤਾਂ ਅਗਰ ਤੁਸੀਂ ਵੀ SBI ਦੇ ਗਾਹਕ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੋ ਸਕਦੀ ਹੈ। SBI ਦੇ ਇੱਕ ਗਾਹਕ ਨੂੰ ਦੁਪਹਿਰ 12 ਵਜੇ ਇੱਕ ਟੈਕਸਟ ਸੰਦੇਸ਼ ਮਿਲਿਆ ਹੈ, ਜਿਸ ਦੇ ਵਿੱਚ ਬੈਂਕ ਨੇ ਗਾਹਕਾਂ ਨੂੰ ਅਲਰਟ ਕੀਤਾ ਹੈ ਕਿ ਕੁਝ ਅਪਰਾਧੀ ਉਹਨਾਂ ਨੂੰ SBI ਦੇ ਰਿਵਾਰਡ ਪੁਆਇੰਟ ਰੀਡਮ ਕਰਨ ਦਾ ਲਾਲਚ ਦੇ ਕੇ ਸਾਈਬਰ ਧੋਖਾਧੜੀ ਕਰ ਸਕਦੇ ਨੇ। ਤਾਂ SBI ਨੇ ਗਾਹਕਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਧੋਖੇਬਾਜ਼ਾਂ ਤੋਂ ਆਉਣ ਵਾਲੇ ਸੰਦੇਸ਼ਾਂ ਅਤੇ ਕਾਲਾਂ ਉੱਤੇ ਧਿਆਨ ਨਾ ਦਿੱਤਾ ਜਾਵੇ। ਬੈਂਕ ਦਾ ਮੈਸੇਜ ਸੀ ਕਿ ਪਿਆਰੇ SBI ਗਾਹਕ, ਸਾਈਬਰ ਧੋਖਾਧੜੀ ਕਰਨ ਵਾਲੇ ਮੋਬਾਈਲ ਫੋਨ ਤੇ ਭੇਜੇ ਗਏ ਲਿੰਕ ਤੇ ਕਲਿੱਕ ਕਰਕੇ ਜਾਂ ਕਿਸੇ ਨੰਬਰ ਤੇ ਕਾਲ ਕਰਕੇ SBI reward point ਨੂੰ ਰੀਡਮ ਕਰਨ ਲਈ SMS ਭੇਜੇ ਜਾ ਰਹੇ ਹਨ। ਇਹ ਇੱਕ ਘੁਟਾਲਾ ਹੈ। ਅਜਿਹੇ SMS ਦਾ ਜਵਾਬ ਨਾ ਦਿਓ। ਤਾਂ ਰਿਵਾਰਡ ਪੁਆਇੰਟ ਨੂੰ ਲੈ ਕੇ ਲਾਲਚ ਆ ਜਿਹੜਾ ਉਹ ਦਿੱਤਾ ਜਾ ਰਿਹਾ ਹੈ ਅਤੇ ਲਾਲਚ ਨੂੰ ਧੋਖਾਧੜੀ ਦੇ ਲਈ ਹਥਿਆਰ ਬਣਾਇਆ ਜਾ ਰਿਹਾ ਹੈ। ਇਹ ਨਵਾਂ ਧੋਖਾਧੜੀ ਦਾ ਤਰੀਕਾ ਕਾਫੀ ਜ਼ਿਆਦਾ ਘਾਤਕ ਸਿੱਧ ਹੋ ਸਕਦਾ ਹੈ। ਅਪਰਾਧੀ SBI ਗਾਹਕ ਨੂੰ ਰਿਵਾਰਡ ਪੁਆਇੰਟ ਰੀਡਮ ਕਰਨ ਦੇ ਵਾਅਦੇ ਨਾਲ ਲਾਲਚ ਦੇ ਕੇ ਧੋਖਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਧੋਖੇਬਾਜ਼ SBI reward ਪੁਆਇੰਟਾਂ ਦਾ ਦਾਅਵਾ ਕਰਕੇ ਗਾਹਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ ਅਤੇ ਕਈ ਵਾਰ ਫੋਨ ਕਾਲਾਂ ਦੇ ਰਾਹੀਂ ਜਾਂ ਫਿਰ ਕਈ ਵਾਰ ਮੈਸੇਜ ਦੇ ਰਾਹੀਂ ਗਾਹਕਾਂ ਨੂੰ ਦੱਸਿਆ ਜਾਂਦਾ ਹੈ ਕਿ ਉਹ ਕੁਝ ਸਧਾਰਨ ਕਦਮਾਂ ਵਿੱਚ ਆਪਣੇ ਰਿਵਾਰਡ ਪੁਆਇੰਟ ਰੀਡਮ ਕਰ ਸਕਦੇ ਨੇ। ਤਾਂ ਕਦੇ ਵੀ ਅਣਜਾਣੇ ਲਿੰਕਾਂ ਉੱਤੇ ਕਲਿੱਕ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਮੈਸੇਜ ਤੁਹਾਡੇ ਕੋਲ ਰਿਵਾਰਡ ਪੁਆਇੰਟਾਂ ਨੂੰ ਰੀਡਮ ਕਰਨ ਦੇ ਲਈ ਆਉਂਦਾ ਹੈ ਤਾਂ ਇਸ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਚਾਹੀਦਾ ਹੈ। ਸਿੱਧਾ ਬੈਂਕ ਵਿੱਚ ਜਾ ਕੇ ਸੰਪਰਕ ਕਰਨਾ ਚਾਹੀਦਾ ਹੈ। ਅਗਰ ਤੁਹਾਨੂੰ ਕੋਈ ਸ਼ੱਕ ਹੈ ਤਾਂ ਤੁਰੰਤ ਬੈਂਕ ਦੇ ਅਧਿਕਾਰਤ ਹੈਲਪਲਾਈਨ ਨੰਬਰ ਉੱਤੇ ਕੰਟੈਕਟ ਆ ਜਿਹੜਾ ਉਹ ਤੁਸੀਂ ਕਰ ਸਕਦੇ ਹੋ।
ਤਾਂ ਹੋਰ ਵੀ ਬਹੁਤ ਸਾਰੇ ਵੱਖੋ ਵੱਖ ਤਰੀਕੇ ਨੇ ਜਿਨ੍ਹਾਂ ਦੇ ਨਾਲ ਸਾਈਬਰ ਠੱਗ ਨੇ ਜਿਹੜੇ ਉਹ ਭੋਲੇ ਭਾਲੇ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਨੇ। ਕਦੇ ਫ੍ਰੀ ਗਿਫਟਾਂ ਦਾ ਲਾਲਚ ਦਿੱਤਾ ਜਾਂਦਾ ਹੈ, ਕਦੇ ਤਿਉਹਾਰਾਂ ਦੇ ਲਵੇ ਵੱਖ-ਵੱਖ ਤਰ੍ਹਾਂ ਦੇ ਮੈਸੇਜ ਨੇ ਜਿਹੜੇ ਉਹ ਲੋਕਾਂ ਨੂੰ ਭੇਜੇ ਜਾਂਦੇ ਨੇ। ਤਾਂ ਕੁਝ ਲੋਕ ਨੇ ਜਿਹੜੇ ਉਹ ਇਹਨਾਂ ਸਾਈਬਰ ਠੱਗਾਂ ਦੇ ਜਾਲ ਵਿੱਚ ਫਸ ਜਾਂਦੇ ਨੇ ਅਤੇ ਆਪਣੀ ਮਿਹਨਤ ਦੀ ਕਮਾਈ ਆ ਜਿਹੜੀ ਉਹ ਗਵਾ ਬੈਠਦੇ ਨੇ। ਤਾਂ ਲਗਾਤਾਰ ਬੈਂਕਾਂ ਵੱਲੋਂ ਵੀ ਇਸ ਬਾਬਤ ਅਲਰਟ ਕੀਤਾ ਜਾਂਦਾ ਹੈ। ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਸਪੈਸ਼ਲ ਸਾਈਬਰ ਸੈੱਲ ਬਣਾਏ ਗਏ ਨੇ ਜਿਹੜੇ ਆਨਲਾਈਨ ਫਰਾਡ ਅਤੇ ਆਨਲਾਈਨ ਧੋਖਾਧੜੀ ਦੇ ਉੱਤੇ ਨਜ਼ਰ ਰੱਖਦੇ ਨੇ। ਅਜਿਹੇ ਵੱਖ-ਵੱਖ ਮਾਮਲਿਆਂ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਗ੍ਰਿਫਤਾਰ ਵੀ ਕੀਤੇ ਜਾ ਚੁੱਕੇ ਨੇ, ਲੇਕਿਨ ਵੱਡੇ ਪੱਧਰ ਉੱਤੇ ਲੋਕਾਂ ਦੇ ਨਾਲ ਅੱਜ ਵੀ ਇਸ ਤਰ੍ਹਾਂ ਦੇ ਸਕੈਮ ਨੇ ਜਿਹੜੇ ਉਹ ਹੋ ਰਹੇ ਨੇ।